ਰੜੀ। ਸਾਲ ਦੋ ਹਜ਼ਾਰ ਸੋਲਾਂ ਵਿੱਚ ਅਕਾਲੀ ਸਰਕਾਰ ਵੇਲੇ ਟਰਾਂਸਪੋਰਟ ਮੰਤਰੀ ਰਹੇ ਅਜੀਤ ਸਿੰਘ ਕੋਹਾੜ ਨੇ ਇੱਕ ਮਤਾ ਪਾਸ ਕੀਤਾ ਸੀ ਕਿ ਅੱਜ ਤੋਂ ਬਾਅਦ ਪੰਜਾਬ ਦੀ ਕਿਸੇ ਵੀ ਬੱਸ, ਭਾਵੇਂ ਉਹ ਪੰਜਾਬ ਰੋਡਵੇਜ਼ ਜਾਂ ਪੀਆਰਟੀਸੀ ਦੀ ਬੱਸ ਹੀ ਕਿਉਂ ਨਾ ਹੋਵੇ, ਕੋਈ ਵੀ ਗੀਤ ਨਹੀਂ ਵੱਜੇਗਾ। ਪਰ ਇਸ ਹੁਕਮ ਨੂੰ ਪੰਜਾਬ ਦੇ ਬੱਸ ਡਰਾਈਵਰਾਂ ਨੇ ਟਿੱਚ ਸਮਝਿਆ, ਜਿਸ ਕਰਕੇ ਇਹ ਹੁਕਮ ਬਹੁਤਾ ਚਿਰ ਲਾਗੂ ਨਹੀਂ ਰਹਿ ਸਕਿਆ, ਕਿਉਂਕਿ ਜਲਦ ਹੀ ਸਰਕਾਰ ਬਦਲ ਗਈ ਡੰਡੀ। ਪੰਜਾਬ ਵਿੱਚ ਕਾਂਗਰਸ ਦੀ ਕੈਪਟਨ ਸਰਕਾਰ ਆ ਗਈ, ਜਿਸ ਨੇ ਇਹਨਾਂ ਹੁਕਮਾਂ ਵਿੱਚ ਢਿੱਲ ਦੇ ਦਿੱਤੀ, ਜਿਸ ਕਰਕੇ ਬੱਸਾਂ ਵਿੱਚ ਅਸ਼ਲੀਲ ਗਾਣੇ ਪਹਿਲਾਂ ਦੀ ਤਰ੍ਹਾਂ ਹੀ ਗੂੰਜਦੇ ਰਹੇ ਡੰਡੀ। ਸਾਲ ਦੋ ਹਜ਼ਾਰ ਉੱਨੀ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਸਖ਼ਤ ਹੁਕਮ ਜਾਰੀ ਕਰਦਿਆਂ ਪੰਜਾਬ ਸਰਕਾਰ ਨੂੰ ਬੱਸਾਂ ਵਿੱਚ ਗੂੰਜਦਾ ਸੰਗੀਤ ਬੰਦ ਕਰਾਉਣ ਲਈ ਕਿਹਾ ਡੰਡੀ। ਅਦਾਲਤ ਨੇ ਕਿਹਾ ਸੀ ਕਿ ਅਜਿਹੇ ਗੀਤਾਂ ਦਾ ਨੌਜਵਾਨਾਂ ਉੱਤੇ ਬੁਰਾ ਪ੍ਰਭਾਵ ਪੈਂਦਾ ਹੈ ਅਤੇ ਸੰਗੀਤ ਲਾਈਵ ਸ਼ੋਅ ਸਮੇਤ ਕਿਤੇ ਵੀ ਨਹੀਂ ਚਲਾਇਆ ਜਾ ਸਕਦਾ ਡੰਡੀ। ਇਸ ਪ੍ਰਸੰਗ ਵਿੱਚ ਬੱਸ ਕੰਡਕਟਰਾਂ ਅਤੇ ਡਰਾਈਵਰਾਂ ਨੂੰ ਦਿੱਤੇ ਲਿਖਤੀ ਨੋਟਿਸ ਵਿੱਚ ਟਰਾਂਸਪੋਰਟ ਵਿਭਾਗ ਦੇ ਡਾਇਰੈਕਟਰ ਨੇ ਲਿਖਿਆ ਸੀ ਕਿ ਬੱਸਾਂ ਵਿੱਚ ਕੋਈ ਵੀ ਅਸ਼ਲੀਲ ਗੀਤ ਜਾਂ ਸ਼ਰਾਬ ਅਤੇ ਹਥਿਆਰਾਂ ਦਾ ਹਵਾਲਾ ਦੇਣ ਵਾਲੇ ਗੀਤ ਨਹੀਂ ਚਲਾਏ ਜਾਣਗੇ ਅਤੇ ਹੁਕਮਾਂ ਦੀ ਉਲੰਘਣਾ ਕਰਨ ਵਾਲਿਆਂ ਖ਼ਿਲਾਫ਼ ਸਖ਼ਤ ਕਾਰਵਾਈ ਕੀਤੀ ਜਾਵੇਗੀ ਡੰਡੀ। ਡਾਇਰੈਕਟਰ ਨੇ ਵੀ ਕਿਹਾ ਸੀ ਕਿ ਬੱਸਾਂ ਵਿੱਚ ਅਸ਼ਲੀਲ ਰੜੀ ਅਤੇ ਉੱਚੀ ਆਵਾਜ਼ ਵਿੱਚ ਸੰਗੀਤ ਦੀ ਵਾਰ-ਵਾਰ ਵਰਤੋਂ ਨਾ ਸਿਰਫ਼ ਯਾਤਰੀਆਂ ਨੂੰ ਪਰੇਸ਼ਾਨ ਕਰਦੀ ਹੈ, ਬਲਕਿ ਡਰਾਈਵਰਾਂ ਦਾ ਧਿਆਨ ਭਟਕਣ ਕਾਰਨ ਵਾਪਰਨ ਵਾਲੇ ਘਾਤਕ ਹਾਦਸਿਆਂ ਦਾ ਕਾਰਨ ਵੀ ਬਣਦੀ ਹੈ ਡੰਡੀ। ਉਹਨਾਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਸੀ ਕਿ ਜੇਕਰ ਬੱਸ ਚਾਲਕ ਸੂਬਾ ਸਰਕਾਰ ਦੀਆਂ ਹਦਾਇਤਾਂ ਦੀ ਉਲੰਘਣਾ ਕਰਦੇ ਹਨ ਤਾਂ ਉਹ ਨਿੱਜੀ ਤੌਰ ਉੱਤੇ ਉਹਨਾਂ ਨਾਲ ਸੰਪਰਕ ਕਰਨ ਡੰਡੀ। ਹੁਣ ਗੱਲ ਇੱਥੇ ਇਹ ਜ਼ਿਕਰਯੋਗ ਹੈ ਕਿ ਸਰਕਾਰ ਨੇ ਤਾਂ ਇਹ ਕਹਿ ਦਿੱਤਾ ਕਿ ਜੇਕਰ ਬੱਸ ਚਾਲਕ ਇਸ ਗੱਲ ਦੀ ਉਲੰਘਣਾ ਕਰਦੇ ਹਨ ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ ਡੰਡੀ। ਤੁਸੀਂ ਜੇਕਰ ਰੋਜ਼ਾਨਾ ਬੱਸ ਵਿੱਚ ਸਫ਼ਰ ਕਰਦੇ ਹੋ ਤਾਂ ਤੁਹਾਨੂੰ ਅਕਸਰ ਬੱਸਾਂ ਵਿੱਚ ਅਸ਼ਲੀਲ ਗਾਣੇ ਵੱਜਦੇ ਹੋਏ ਜ਼ਰੂਰ ਸੁਣਦੇ ਹੋਣਗੇ ਡੰਡੀ। ਕੀ ਤੁਸੀਂ ਪੰਜਾਬ ਸਰਕਾਰ ਜਾਂ ਟਰਾਂਸਪੋਰਟ ਵਿਭਾਗ ਨਾਲ ਜਾਂ ਜ਼ਿਲ੍ਹੇ ਦੇ ਬੱਸ ਡਿਪੂ ਦੇ ਮੈਨੇਜਰ ਨਾਲ ਸੰਪਰਕ ਕਰਕੇ ਬੱਸ ਚਾਲਕ ਦੀ ਕਦੇ ਸ਼ਿਕਾਇਤ ਕੀਤੀ ਹੈ ਪ੍ਰਸ਼ਨ ਚਿੰਨ੍ਹ। ਇਸ ਕਰਕੇ ਨਹੀਂ ਕੀਤੀ ਕਿਉਂਕਿ ਤੁਸੀਂ ਮੌਕੇ ਉੱਤੇ ਬੁਰਾ ਨਹੀਂ ਬਣਨਾ ਚਾਹੁੰਦੇ ਡੰਡੀ। ਇਸ ਲਈ ਚੁੱਪ ਕਰਕੇ ਨਿਕਲਣ ਵਿੱਚ ਹੀ ਆਪਣੀ ਭਲਾਈ ਸਮਝਦੇ ਹੋ, ਪਰ ਇਹ ਗੱਲ ਗਲਤ ਹੈ ਡੰਡੀ। ਜੇਕਰ ਬੱਸ ਵਿੱਚ ਔਰਤਾਂ ਅਤੇ ਜਵਾਨ ਲੜਕੀਆਂ ਜੋ ਸਕੂਲ, ਕਾਲਜ, ਯੂਨੀਵਰਸਿਟੀ ਵਿੱਚ ਜਾਂਦੀਆਂ ਹਨ, ਉਹਨਾਂ ਦਾ ਤੁਸੀਂ ਧਿਆਨ ਨਹੀਂ ਰੱਖ ਸਕਦੇ ਤਾਂ ਤੁਸੀਂ ਆਪਣੀ ਇੱਕ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ ਅਤੇ ਖੁਦ ਨਾਲ ਧੋਖਾ ਕਰ ਰਹੇ ਹੋ ਡੰਡੀ। ਇਸ ਸੰਬੰਧੀ ਇੱਕ ਘਟਨਾ ਮੈਂ ਪਾਠਕਾਂ ਨਾਲ।